ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਖੇਤੀਬਾੜੀ ਵਿਰਸਾ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰੋ। ਕਿਸਾਨ ਵੀਰੋ, ਅੱਜ ਦਾ ਜਿਹੜਾ ਸਾਡਾ ਟੌਪਿਕ ਆ, ਬਹੁਤ ਹੀ ਅਹਿਮ ਟੌਪਿਕ ਆ। ਜਿਵੇਂ ਆਪਾਂ ਕਿਸਾਨੀ ਨੂੰ ਅਕਸਰ ਕਹਿ ਦਿੰਦੇ ਹਾਂ ਕਿ ਖੇਤੀਬਾੜੀ 'ਚੋਂ ਕੁਝ ਬਚਦਾ ਨਹੀਂ, ਇਹ ਤਾਂ ਖਰਚੇ ਬਹੁਤ ਵੱਧ ਗਏ, ਖੇਤੀਬਾੜੀ ਦੇ ਵਿੱਚ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹਾਂ, ਫਰਕ ਹੈ, ਪਰ ਜਿਹੜੇ ਮਿਹਨਤ ਕਰਦੇ ਆ, ਜਿਹੜੇ ਤਿੰਨ ਤਿੰਨ ਫਸਲਾਂ ਕੱਢਦੇ ਆ, ਜਿਹੜੇ ਮੱਕੀ ਲਾਉਂਦੇ ਆ, ਆਲੂ ਲਾਉਂਦੇ ਆ, ਝੋਨਾ ਲਾਉਂਦੇ ਆ, ਪਿਛੇਤਾ ਕਣਕ ਬੀਜਦੇ ਆ ਜਾਂ ਸਬਜ਼ੀ ਲਾਉਂਦੇ ਆ, ਉਹ ਸਾਰੇ ਕਹਿੰਦੇ ਖੇਤੀ ਦੇ ਵਿੱਚ ਬਹੁਤ ਬਚਦਾ, ਕਿਉਂਕਿ ਉਹ 100-100 ਵਿੱਘਾ, 200-200 ਵਿੱਘਾ, 20-20, 30-30 ਕਿੱਲੇ, 40-40 ਕਿੱਲੇ ਠੇਕੇ 'ਤੇ ਲੈ ਕੇ ਵਾਹਣ। ਆਪਦੇ ਕੋਲ ਜ਼ਮੀਨਾਂ ਨਹੀਂ, ਪਰ ਮੁੰਡੇ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਨੌਜਵਾਨ ਡੇਅਰੀ ਫਾਰਮਿੰਗ ਕੰਨੀ ਅਤੇ ਖੇਤੀਬਾੜੀ ਵੱਲ ਆ ਰਹੇ ਆ। ਜਿਹੜੀ ਖੇਤੀ ਦਾ ਵਪਾਰ ਆ, ਖੇਤੀ ਦਾ ਧੰਦਾ, ਇਹ ਸਭ ਤੋਂ ਉੱਤਮ ਮੰਨਿਆ ਗਿਆ। ਜੇਕਰ ਇਹਦੇ ਨੂੰ ਪੁੱਤਾਂ ਵਾਂਗੂ ਪਾਲਿਆ ਜਾਵੇ, ਰੀਝ ਨਾਲ ਪਾਲਿਆ ਜਾਵੇ, ਤਾਂ ਇਹਦੇ ਵਰਗਾ ਕੋਈ ਧੰਦਾ ਨਹੀਂ। ਹੁਣ ਆਪਾਂ ਬਹੁਤੀ ਗੱਲ ਨਾ ਵਧਾਉਂਦੇ ਹੋਏ ਅੱਜ ਆਪਾਂ ਚਰਚਾ ਕਰਾਂਗੇ ਸਿਰਫ ਝੋਨੇ ਦੇ ਉੱਤੇ ਕਿ ਝੋਨੇ ਦੇ ਉੱਤੇ ਕਿਹੜੇ-ਕਿਹੜੇ ਖਰਚੇ ਹੁੰਦੇ ਆ ਇੱਕ ਕਿੱਲੇ ਉੱਪਰ ਅਤੇ ਕਿਹੜੀਆਂ-ਕਿਹੜੀਆਂ ਸਪਰੇਹਾਂ ਕਰਕੇ, ਰੇਹ ਪਾ ਕੇ ਅਤੇ ਵਾਹੀ ਕਰਕੇ, ਕਿੰਨਾ ਤੇਲ ਦਾ ਖਰਚਾ ਕਰਕੇ ਸਾਨੂੰ ਇੱਕ ਕਿੱਲੇ ਦੇ ਵਿੱਚੋਂ ਕਿੰਨੀ ਬਚਤ ਹੁੰਦੀ ਹੈ, ਕਿੰਨੇ ਰੁਪਏ ਬਚਦੇ ਆ। ਚਲੋ ਆਪਾਂ ਪੂਰੇ ਅੰਕੜੇ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਵਾਂਗੇ ਕਿ ਕਿਸ ਤਰੀਕੇ ਇੱਕ ਇੱਕ ਕਿੱਲੇ ਦੇ ਵਿੱਚੋਂ ਕਿੰਨੀ ਬਚਤ ਹੁੰਦੀ ਆ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਖਰਚੇ ਦੀ ਗੱਲ ਕਰਾਂਗੇ। ਦੇਖੋ, ਜਿਹੜੀ ਵਾਹੀ ਆ, ਵਾਹੀ ਆਪਾਂ ਕਣਕ ਵੱਢਣ ਤੋਂ ਬਾਅਦ ਦਾ ਆਪਾਂ ਸਾਰਾ ਖਰਚਾ ਸ਼ੁਰੂ ਕਰਾਂਗੇ, ਕਿਉਂਕਿ ਝੋਨਾ ਕਣਕ ਵੱਢਣ ਤੋਂ ਬਾਅਦ ਆਪਾਂ ਲਾਉਂਦੇ ਹਾਂ। ਉਦੋਂ ਆਪਾਂ ਜਿਹੜੀ ਵਾਹੀ ਆ, ਵਾਹੀ ਕਰਦੇ ਹਾਂ, ਦੋਹਰ ਵਾਹੀ ਕਰਦੇ ਹਾਂ। ਉਹਦੇ 'ਤੇ ਆਪਾਂ ਮੰਨ ਕੇ ਚੱਲੀਏ ਪਹਿਲਾਂ ਕੇਰਾਂ ਦੋਹਰ ਵਾਹੀ ਕੀਤੀ, ਫਿਰ ਦੁਬਾਰੇ ਦੋਹਰ ਵਾਹੀ ਕੀਤੀ। ਜੇਕਰ ਅਸੀਂ ਆਪਦੇ ਟਰੈਕਟਰ ਦੇ ਨਾਲ ਕਰਦੇ ਹਾਂ ਤਾਂ ਉਹਦਾ ਖਰਚਾ ਆਉਂਦਾ ਏ 1500 ਤੋਂ 1600 ਰੁਪਈਆ ਖਰਚਾ ਆ ਜਾਂਦਾ, ਕਿਉਂਕਿ 10 ਲੀਟਰ ਇੱਕ ਵਾਰ ਦੋਹਰ ਵਾਹੀ 'ਤੇ ਲੱਗਦਾ। ਪਰ ਫਿਰ ਵੀ ਆਪਾਂ ਦੋਹਰ ਵਾਹੀ ਦੇ ਉੱਤੇ 2000 ਖਰਚਾ ਮੰਨ ਕੇ ਚੱਲਦੇ ਹਾਂ, ਆਪਾਂ ਵੱਧ ਹੀ ਲਾ ਕੇ ਚੱਲਾਂਗੇ। ਜੇਕਰ ਆਪਾਂ ਕਿਰਾਏ 'ਤੇ ਕਰਦੇ ਹਾਂ ਤਾਂ ਇੱਕ ਕਿੱਲੇ ਦਾ 1400 ਰੁਪਈਆ ਦੋਹਰ ਵਾਹੀ ਦਾ ਲੈਂਦੇ ਆ, ਅਤੇ ਜੇਕਰ ਦੋ ਵਾਰ ਆਪਾਂ ਦੋਹਰ ਵਾਹੀ ਕਰਾਉਂਦੇ ਤਾਂ 2800 ਰੁਪਈਆ ਇਹਦਾ ਬਣਦਾ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਝੋਨਾ ਲਾਉਣਾ ਅਤੇ ਉਦੋਂ ਜਿਹੜਾ ਸਾਡਾ ਟਰੈਕਟਰ ਆ, ਉਹ ਟਰੈਕਟਰ ਵੱਧੋ ਵੱਧ ਇੱਕ ਵਿੱਘੇ ਦਾ 2.5 ਲੀਟਰ, ਭਾਵ ਇੱਕ ਕਿੱਲੇ ਦਾ ਆਪਾਂ ਮੰਨ ਕੇ ਚੱਲੀਏ 7.5 ਲੀਟਰ ਲਾ ਲਓ, ਜਾਂ ਫਿਰ 10 ਲੀਟਰ ਆਪਾਂ ਵੱਧ, ਕਿਉਂਕਿ 2.5 ਲੀਟਰ ਆਪਾਂ ਥੋੜ੍ਹਾ ਵੱਧ ਹੀ ਲਾ ਕੇ ਚੱਲਦੇ ਹਾਂ। 10 ਲੀਟਰ 85 ਰੁਪਏ ਨੂੰ ਲਾ ਕੇ 850 ਰੁਪਏ ਦਾ ਇਹ ਲੱਗਦਾ। ਜੇਕਰ ਅਸੀਂ ਕਿਰਾਏ 'ਤੇ ਕਰਾਉਂਦੇ ਹਾਂ ਤਾਂ ਕਿਰਾਏ ਦੇ ਉੱਤੇ 500 ਰੁਪਈਆ ਹਲਾਂ ਦੀ ਵਾਹੀ ਨਾਲ, ਅਤੇ ਜੇਕਰ ਰੂਟਾਵੇਟਰ ਨਾਲ ਕਰਦੇ ਹਾਂ ਤਾਂ 1000 ਰੁਪਈਆ ਇੱਕ ਕਿੱਲੇ 1000 ਰੁਪਈਆ ਇੱਕ ਵਿੱਘੇ ਦਾ ਲੈਂਦੇ ਆ, 5000 ਰੁਪਈਆ ਇਹ ਹੋ ਗਿਆ, ਨਹੀਂ 2500 ਰੁਪਈਆ ਜੇਕਰ ਹਲਾਂ ਨਾਲ ਵਾਹੁੰਦੇ। ਅਤੇ ਜੇਕਰ ਕੋਈ ਦਿਹਾੜੀਦਾਰ ਰੱਖਣਾ ਵੱਟਾਂ ਚਾੜ੍ਹਨ ਨੂੰ, 500 ਰੁਪਈਆ ਉਹਦੀ ਦਿਹਾੜੀ ਲਾ ਲਈਏ। ਅਤੇ ਜਿਹੜੇ ਭਈਆਂ ਦਾ ਰੇਟ ਚੱਲਦਾ, ਉਹ 4000 ਰੁਪਈਆ ਕਿੱਲਾ ਰੇਟ ਚੱਲਦਾ ਆਮ ਸਾਰੇ ਕਿਤੇ। ਅਤੇ ਫਿਰ ਉਸ ਤੋਂ ਬਾਅਦ ਆ ਜਾਂਦੇ ਆਪਾਂ ਪੋਟਾਸ ਪਾਉਂਦੇ ਹਾਂ, ਨਦੀਨਾਂ ਦੀ ਦਵਾਈ ਪਾਉਂਦੇ ਹਾਂ, ਯੂਰੀਆ ਪਾਉਂਦੇ ਹਾਂ ਤਿੰਨ ਹਿੱਸਿਆਂ ਦੇ ਵਿੱਚ, ਜ਼ਿੰਕ ਪਾ ਦਿੰਦੇ ਹਾਂ, ਸਲਫਰ ਪਾ ਦਿੰਦੇ ਹਾਂ ਅਤੇ ਹੋਰ ਜਿੰਨੀਆਂ ਸਪਰੇਹਾਂ ਨੇ ਉਹਦਾ ਸ਼ੁਰੂ ਹੋ ਜਾਂਦਾ। ਉਹ ਆਪਾਂ ਮੰਨ ਕੇ ਚੱਲੀਏ 5000 ਦਾ ਇੱਕ ਕਿੱਲੇ ਦੇ ਵਿੱਚ ਆਪਾਂ ਯੂਰੀਆ ਰੇਹ ਹੋ ਗਏ ਅਤੇ 5000 ਦੀਆਂ ਸਪਰੇਹਾਂ। ਵੈਸੇ ਇੰਨਾ ਖਰਚਾ ਆਉਂਦਾ ਨਹੀਂ, ਪਰ ਫਿਰ ਵੀ ਆਪਾਂ ਵੱਧੋ ਵੱਧ ਲਾ ਕੇ ਚੱਲਦੇ ਹਾਂ। ਅਤੇ ਫੁੱਟਕਲ ਖਰਚੇ 'ਤੇ ਵਾਢੀ ਪਾ ਕੇ ਚੱਲੀਏ ਆਪਾਂ, ਇਹ 3000 ਰੁਪਈਆ ਇਹਦਾ ਆਪਾਂ ਇੱਕ ਕਿੱਲੇ 'ਤੇ ਮੰਨ ਕੇ ਚੱਲਦੇ ਹਾਂ। ਅਤੇ ਇਹ ਸਾਰੇ ਅੰਕੜੇ ਤੁਹਾਨੂੰ ਸਕਰੀਨ ਦੇ ਉੱਤੇ ਆਪਾਂ ਦਿਖਾਤੇ ਆ, ਜਿਹਦੇ ਵਿੱਚ ਜੇਕਰ ਆਪਣਾ ਸੰਦ ਆ ਤਾਂ 2000 ਦਾ ਤੇਲ ਦੋਹਰ ਦੇ ਲਈ, 500 ਦਿਹਾੜੀਦਾਰ ਲਾ ਲਓ, ਕੋਈ ਵੱਟਾਂ ਚਾੜ੍ਹਨ ਨੂੰ ਰੱਖ ਲਿਆ ਆਪਾਂ, ਅਤੇ 850 ਰੁਪਈਆ ਦਾ ਕੱਦੂ ਦਾ ਕਰਨ ਦਾ ਖਰਚਾ ਲਾ ਲਓ, 4000 ਰੁਪਈਆ ਇੱਕ ਕਿੱਲੇ ਦਾ ਲਵਾਈ, 10,000 ਰੁਪਈਆ ਫੁੱਟਕਲ ਖਰਚੇ, ਰੇਹ ਸਪਰੇਅ ਉਹ ਹੋ ਗਿਆ, 3000 ਰੁਪਈਆ ਵਾਢੀ ਵੇਲੇ ਆਪਾਂ ਮੰਨ ਕੇ ਚੱਲਦੇ ਹਾਂ। ਵੈਸੇ ਵਾਢੀ 'ਤੇ ਇੰਨਾ ਆਉਂਦਾ ਨਹੀਂ, ਪਰ ਫਿਰ ਵੀ ਆਪਾਂ ਚਲੋ ਫੁੱਟਕਲ ਖਰਚੇ ਪਾ ਕੇ ਇਹ ਆ, ਇਹ ਸਾਰਾ ਆਪਣਾ ਮੰਨ ਕੇ ਚੱਲੋ ਬਣ ਗਿਆ। ਜੇ ਆਪਾਂ ਰਾਊਂਡ ਫਿਗਰ ਲਾਈਏ ਤਾਂ 20,000 ਰੁਪਈਆ ਇੱਕ ਕਿੱਲੇ ਦਾ ਇਕੱਲਾ ਖਰਚਾ ਬਣ ਗਿਆ, ਜੇਕਰ ਅਸੀਂ ਆਪਣੇ ਟਰੈਕਟਰ ਨਾਲ, ਆਪਣੇ ਸੰਦਾਂ ਦੇ ਨਾਲ ਇਹਦਾ ਸਾਰਾ ਕਿਤੋਂ ਟਰੈਕਟਰ ਲਿਜਾਣ ਦਾ, ਢੋਣ ਦਾ, A to Z, ਬੀਜਣ ਤੋਂ ਬੀਜ ਵਿੱਚ ਪਾ ਕੇ, ਕਿਉਂਕਿ ਫੁੱਟਕਲ ਖਰਚਿਆਂ ਦੇ ਵਿੱਚ ਹੀ ਆਪਾਂ ਇੱਕ ਕਿੱਲੇ ਦਾ ਬੀਜ ਪਾ ਤਾ, ਫੁੱਟਕਲ ਖਰਚੇ ਦੇ ਵਿੱਚ ਹੀ ਆਪਾਂ ਜਿਹੜੀ ਪੌਦ ਦੇ ਉੱਤੇ ਆਪਣੀ ਮਿਹਨਤ ਆਉਂਦੀ ਹੈ, ਉਹ ਫੁੱਟਕਲ ਖਰਚਿਆਂ ਦੇ ਵਿੱਚ ਹੀ ਆਪਾਂ ਪਾ ਤਾ। ਅਤੇ ਚਲੋ ਆਪਾਂ 1000 ਰੁਪਈਆ ਹੋਰ ਮੰਨ ਕੇ ਚੱਲੀਏ, 20 ਨਹੀਂ ਤਾਂ 21,000 ਰੁਪਈਆ ਆਪਾਂ ਮੰਨ ਕੇ ਚੱਲੀਏ ਖਰਚਾ ਇੱਕ ਕਿੱਲੇ ਦੇ ਉੱਪਰ ਆ ਗਿਆ ਆਪਣਾ। ਅਤੇ ਜੇਕਰ ਆਪਾਂ ਕਿਰਾਏ 'ਤੇ ਕਰਕੇ ਕਰਦੇ ਹਾਂ ਤਾਂ ਕਿਰਾਏ ਦੇ ਉੱਤੇ 2800 ਰੁਪਈਆ ਦੋਹਰ ਦਾ, 500 ਰੁਪਈਆ ਦਿਹਾੜੀਦਾਰ ਲਾ ਲਓ, 2500 ਹਲਾਂ ਨਾਲ ਵਹਾਇਆ, ਨਹੀਂ 5000 ਰੂਟਾਵੇਟਰ ਨਾਲ, 4000 ਰੁਪਈਆ ਲਵਾਈ ਅਤੇ 10,000 ਰੁਪਈਆ ਰੇਹ ਸਪਰੇਅ ਅਤੇ 4000 ਰੁਪਈਆ ਫੁੱਟਕਲ ਖਰਚਿਆਂ ਦੇ ਵਿੱਚ ਅਤੇ ਵਾਢੀ ਦੇ ਵਿੱਚ ਪਾ ਕੇ ਚੱਲੀਏ ਆਪਾਂ, ਤਾਂ ਇਹ 26 ਤੋਂ 27,000 ਰੁਪਈਆ ਕਿਰਾਏ ਦਾ ਬਣਦਾ। ਹੁਣ ਦੋਸਤੋ, ਜੇਕਰ ਬਚਤ ਦੀ ਗੱਲ ਕਰੀਏ, ਬਚਤ ਜੇਕਰ 7.5 ਦਾ ਸਾਡਾ ਝੋਨਾ ਨਿਕਲਦਾ, ਕਿਉਂਕਿ ਕਈ ਵਾਰ 8 ਦਾ ਵੀ ਨਿਕਲ ਆਉਂਦਾ ਇੱਕ ਵਿੱਘੇ ਦੇ ਵਿੱਚੋਂ, ਅਤੇ 7.5 ਦਾ ਆਪਾਂ ਮੰਨ ਕੇ ਚੱਲੀਏ ਤਾਂ ਇੱਕ ਕਿੱਲੇ ਦੇ ਵਿੱਚੋਂ 7.5 ਨੂੰ ਆਪਾਂ 5 ਨਾਲ ਕਰੀਏ, 5 ਵਿੱਘਿਆਂ ਦਾ ਇੱਕ ਕਿੱਲਾ ਹੁੰਦਾ। ਚਲੋ 7.5 ਨਹੀਂ, ਆਪਾਂ 7 ਮੰਨ ਕੇ ਚੱਲਦੇ ਹਾਂ ਵੀ 34, 33, 34 ਤੋਂ ਲੈ ਕੇ 36 ਕੁਇੰਟਲ ਤੱਕ ਇੱਕ ਕਿੱਲੇ ਦੇ ਵਿੱਚੋਂ ਝੋਨੇ ਦੀ ਬਚਤ। ਵੈਸੇ ਕਈ ਵਾਰ 32 ਵੀ ਰਹਿ ਜਾਂਦੀ ਆ, ਡਿਪੈਂਡ ਕਰਦਾ ਮੌਸਮ ਦੇ ਉੱਤੇ। ਚਲੋ ਆਪਾਂ 33, 34 ਕੁਇੰਟਲ ਮੰਨ ਕੇ ਚੱਲੀਏ ਤਾਂ ਉਹ 80,000 ਦੇ 80,000 ਦੇ ਨੇੜੇ ਆਪਣਾ ਜੇ 35 ਕੁਇੰਟਲ ਨਿਕਲਦਾ ਅਤੇ ਜੇ 34 ਨਿਕਲਦਾ ਤਾਂ 78,000 ਦੇ ਨੇੜੇ, 2300 ਨਾਲ ਆਪਾਂ ਜੇ ਕਰੀਏ ਆਪਾਂ ਇਹਨੂੰ। ਹੁਣ ਮੰਨ ਕੇ ਚੱਲੀਏ 80,000 ਰੁਪਈਆ ਆਪਾਂ ਨੂੰ ਜਿਹੜੀ ਇਕੱਲੇ ਝੋਨੇ ਦੇ ਵਿੱਚੋਂ ਬਚਤ ਹੁੰਦੀ ਆ ਅਤੇ ਉਹਦੇ ਵਿੱਚੋਂ ਆਪਾਂ ਖਰਚੇ ਕੱਢੀਏ, 20,000 ਰੁਪਈਆ ਆਪਾਂ ਖਰਚਾ ਟੋਟਲ ਕੱਢੀਏ ਤਾਂ ਆਪਾਂ ਨੂੰ 56,000 ਰੁਪਈਆ, 55,000 ਰੁਪਈਆ ਇੱਕ ਕਿੱਲੇ ਦੇ ਵਿੱਚੋਂ ਬਚਤ ਹੁੰਦੀ ਆ। ਅਤੇ ਜੇਕਰ ਹੁਣ ਆਪਾਂ ਕਿਰਾਏਦਾਰ ਦੀ ਗੱਲ ਕਰੀਏ ਤਾਂ ਕਿਰਾਏ ਦਾ ਜਿਹੜਾ ਸਾਰਾ ਖਰਚਾ ਸੀ ਉਹ 6-7 ਹਜ਼ਾਰ ਵੱਧ ਸੀ, ਤਾਂ 50,000 ਰੁਪਈਆ ਉਹਨਾਂ ਨੂੰ ਬਚਤ ਹੋਊ ਜੇਕਰ ਕਿਰਾਏ ਦੇ ਉੱਤੇ ਵੀ ਆਪਾਂ ਸਾਰਾ ਕੁਛ ਕਰਾਉਂਦੇ ਹਾਂ। ਇਹ ਪੂਰਾ ਟੋਟਲ ਸਹੀ ਖਰਚਾ ਕੱਢਿਆ 7 ਕੁਇੰਟਲ ਦੇ ਹਿਸਾਬ, 33, 34, 35 ਕੁਇੰਟਲ ਦੇ ਹਿਸਾਬ ਨਾਲ ਇੱਕ ਕਿੱਲੇ ਦੀ ਔਸਤ ਆਪਾਂ ਲਾ ਕੇ ਝੋਨੇ ਦੀ ਇੰਨੀ ਬਚਤ ਆ ਜਿਹੜੀ ਇਹ ਆਪਾਂ ਨੂੰ ਨੋਰਮਲੀ ਹੁੰਦੀ ਆ। ਜੇਕਰ ਆਪਾਂ ਠੇਕੇ 'ਤੇ ਲੈਂਦੇ ਹਾਂ ਤਾਂ ਠੇਕੇ ਦਾ ਕੀ ਬਣਦਾ? ਠੇਕੇ ਦੇ ਉੱਤੇ ਉਹੀ ਲੈਂਦੇ ਜਿਨ੍ਹਾਂ ਕੋਲੇ ਆਪਦੇ ਵਧੀਆ ਸੰਦ ਨੇ, ਆਪਦੇ ਸਾਰੇ ਵਧੀਆ ਟਰੈਕਟਰ ਨੇ। ਉਹਨਾਂ ਦਾ ਜਿਹੜਾ ਟੋਟਲੀ ਖਰਚਾ ਉਹ ਸਾਰੇ ਸਾਲ ਦਾ ਖਰਚਾ ਇਕੱਲਾ ਝੋਨਾ ਕੱਢ ਦਿੰਦਾ ਅਤੇ ਜਿਹੜੀ ਕਣਕ ਆ, ਕਣਕ ਦੀ ਜਿਹੜੀ ਬੱਚਤ ਆ ਉਹ ਸਾਰੀ ਬਚਣ 'ਤੇ ਆ। ਜੇਕਰ ਉਹ ਤੀਜੀ ਫਸਲ ਲੈਂਦੇ ਆ, ਜਿਵੇਂ ਮੱਕੀ ਬੀਜ ਦਿੰਦੇ, ਆਲੂ ਬੀਜ ਦਿੰਦੇ, ਤਾਂ ਉਹ ਵੀ ਉਹਨਾਂ ਨੂੰ ਬਚਣ 'ਤੇ ਆ। ਹੁਣ ਠੇਕੇ 'ਤੇ ਉਹੀ ਲੈਂਦਾ ਜਿਹੜਾ ਬੰਦਾ ਮਿਹਨਤੀ ਆ ਅਤੇ ਉਹ ਦੋ ਫਸਲਾਂ ਬਚਾ ਲੈਂਦਾ, ਭਾਵੇਂ ਉਹਨਾਂ ਦੀ ਐਵਰੇਜ ਘੱਟ ਆ, ਪਰ ਦੋ ਫਸਲਾਂ ਬਚਾ ਕੇ ਉਹਨਾਂ ਨੂੰ ਵਧੀਆ ਔਸਤ ਜਿਹੜੀ ਆ ਉਹ ਬਚ ਜਾਂਦੀ ਆ। ਹੁਣ ਐਵਰੇਜ ਦੀ ਗੱਲ ਕਰੀਏ, ਐਵਰੇਜ 5000 ਰੁਪਈਏ ਤੋਂ ਲੈ ਕੇ 5500 ਰੁਪਈਆ ਜਿਹੜਾ ਖਰਚਾ ਇੱਕ ਵਿੱਘੇ ਦਾ, ਭਾਵ 25,000 ਰੁਪਈਆ ਜਿਹੜਾ ਹੈਗਾ ਖਰਚਾ ਇੱਕ ਕਿੱਲੇ ਦਾ ਹੈਗਾ ਉਹ। ਅਤੇ ਇਹ ਸੱਚ ਆ ਬਿਲਕੁਲ, ਤੁਸੀਂ ਆਪ ਵੀ ਅੰਕੜੇ ਕੱਢ ਸਕਦੇ ਹੋ। 5000 ਤੋਂ ਲੈ ਕੇ 4500 ਤੋਂ ਲੈ ਕੇ 5500 ਦੇ ਵਿੱਚ ਵਿੱਚ ਹੀ ਤੁਹਾਡੇ ਖਰਚੇ ਰਹਿਣਗੇ, ਕਿਉਂਕਿ ਕਈ ਵਾਰ ਕੋਈ ਬਿਮਾਰੀ ਵੱਧ ਆ ਜਾਂਦੀ ਹੈ, ਇੱਕ ਅੱਧੀ ਰੇਹ ਸਪਰੇਅ ਵੱਧ ਕਰਨੀ ਪੈ ਜਾਂਦੀ ਹੈ, ਜਾਂ ਆਪਾਂ ਨੂੰ ਰੂੜੀ ਵਾਲਾ ਰੇਹ ਪਾਉਣਾ ਪੈ ਜਾਂਦਾ। 1000 ਰੁਪਈਆ, 1000 ਰੁਪਈਆ ਜਾਂ 1600 ਰੁਪਈਆ ਉਹਦੀ ਟਰਾਲੀ ਚੱਲਦੀ ਆ ਅਤੇ ਉਹ ਫੁਟਕਲ ਖਰਚਿਆਂ ਦੇ ਵਿੱਚ ਉਹ ਜਿੰਨਾ ਆਪਾਂ ਵੱਧ ਕਰਨਾ ਚਾਹੁੰਦੇ ਹਾਂ ਉਹ ਕਰ ਸਕਦੇ ਹਾਂ, ਪਰ ਜਿਹੜੀ ਮੇਨ ਔਸਤ ਆ ਉਹ ਇੰਨੀ ਆ, ਖਰਚੇ ਨੇ ਜਿਹੜੇ ਉਹ ਆਪਾਂ ਨੂੰ ਘੱਟੋ ਘੱਟ 5000, 4500 ਤੋਂ ਲੈ ਕੇ 5500 ਦੇ ਵਿੱਚ ਵਿੱਚ ਜਿਹੜੇ ਸਾਡੇ ਖਰਚੇ ਨੇਗੇ, ਇਹ ਖਰਚੇ ਨੇ ਜਿਹੜੇ ਇੰਨੇ ਪੈ ਜਾਂਦੇ। ਕਣਕ 'ਤੇ ਜ਼ਿਆਦਾ ਖਰਚਾ ਨਹੀਂ ਆਉਂਦਾ ਝੋਨੇ 'ਤੇ। ਇਸ ਕਰਕੇ ਆਪਾਂ ਇਹੀ ਵਿਚਾਰ ਕਰਦੇ ਕਿ ਜਿਹੜਾ ਆਪਾਂ ਕਹਿੰਦੇ ਹਾਂ ਵੀ ਬਚਤ ਨਹੀਂ ਹੁੰਦੀ, ਬਚਤ ਨਹੀਂ ਹੁੰਦੀ, ਇਹ ਅੰਕੜੇ ਤੁਹਾਡੇ ਸਾਹਮਣੇ ਨੇ, ਇਹ ਕੋਈ ਐਵਰੇਜ ਅੰਕੜੇ ਨੇ। ਤੁਸੀਂ ਠੇਕਾ ਕੱਢ ਕੇ ਵੀ ਜਿਹੜੀ ਇਕੱਲੀ ਕਣਕ ਆ, ਕਣਕ ਬਚਾ ਸਕਦੇ ਹੋ, ਤੂੜੀ ਬਚਾ ਸਕਦੇ ਹੋ ਅਤੇ ਤੀਜੀ ਫਸਲ ਲੈ ਸਕਦੇ ਹੋ। ਇਸ ਕਰਕੇ ਦੋਸਤੋ ਆਪਾਂ ਨਾ ਨਿੰਦੀਏ ਜੋ ਰਿਜ਼ਕ ਅਕਾਲ ਪੁਰਖ ਨੇ ਦਿੱਤਾ ਸਾਨੂੰ, ਉਹ ਰਿਜ਼ਕ ਨੂੰ ਆਪਾਂ ਨਾ ਨਿੰਦੀਏ। ਜੇਕਰ ਸਾਨੂੰ 4-4 ਕਿੱਲੇ, 5-5 ਕਿੱਲੇ, 10-10 ਕਿੱਲੇ, 20-20 ਕਿੱਲੇ ਅਕਾਲ ਪੁਰਖ ਨੇ ਸਾਨੂੰ ਦਿੱਤੇ ਆ, ਉਹ ਰੁਜ਼ਗਾਰ ਆ ਸਾਡਾ, ਉਹਨੂੰ ਆਪਾਂ ਐਂ ਨਾ ਕਹੀਏ, ਕਿਉਂਕਿ ਬਹੁਤ ਕਿਸਾਨ ਮੈਂ ਸੁਣੇ ਆ ਜਿਹੜੇ ਕਹਿੰਦੇ ਆ ਕਾਹਦੀ ਖੇਤੀ, ਹੁਣ ਤਾਂ ਖੇਤੀ ਵਿੱਚ ਕੁਛ ਨਹੀਂ ਰਿਹਾ। ਕਿਉਂ ਨਹੀਂ ਰਿਹਾ ਦੋਸਤੋ? ਤੁਹਾਨੂੰ ਇਹੋ ਜਿਹੇ ਕਿਸਾਨ ਮਿਲਾ ਦਿੰਦੇ ਹਾਂ ਜਿਹੜੇ ਖੇਤੀ ਦੇ ਸਿਰ 'ਤੇ ਹੀ ਜ਼ਮੀਨਾਂ ਖਰੀਦਦੇ ਪਏ ਆ। 20-20 ਕਿੱਲੇ, 30-30 ਕਿੱਲੇ ਉਹ ਠੇਕੇ 'ਤੇ ਲੈ ਕੇ ਆਪਦੇ ਬੱਚਿਆਂ ਨੂੰ ਬਾਹਰ ਤੋਰ ਕੇ, ਸਾਰੀ ਸੈਟਲਮੈਂਟ, ਘਰ ਬਣਾ ਕੇ, ਸੰਦ ਬਣਾ ਕੇ। ਅਤੇ ਉਹਨਾਂ ਦੀ ਇਨਵੈਸਟਮੈਂਟ ਤਾਂ ਦੇਖੋ ਕਿੰਨੇ 15-15 ਲੱਖ ਦੇ, 10-10 ਲੱਖ ਦੇ ਟਰੈਕਟਰ ਲਏ ਹੋਏ ਨੇ ਅਤੇ 2-2 ਲੱਖ ਦੀਆਂ ਟਰਾਲੀਆਂ, ਹਲ, ਸਾਰਾ ਰੋਟਾਵੇਟਰ, ਅਤੇ 20, 25, 30 ਲੱਖ ਦੀ ਤਾਂ ਇਨਵੈਸਟਮੈਂਟ ਉਹ ਇਕੱਲੀ ਖੇਤੀ 'ਚੋਂ ਸੰਦ ਬਣਾਈ ਫਿਰਦੇ ਆ। ਇਸ ਕਰਕੇ ਆਪਾਂ ਨਿੰਦੀਏ ਨਾ, ਮਿਹਨਤ ਕਰੀਏ। ਮਿਹਨਤ ਕਰਕੇ ਜਦੋਂ ਆਪਾਂ ਇਹਦੇ 'ਚੋਂ ਕੱਢਾਂਗੇ ਤਾਂ ਨਤੀਜੇ ਬਹੁਤ ਵਧੀਆ ਨੇ। ਜੇਕਰ ਇਨਫੋਰਮੇਸ਼ਨ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ। ਇਸੇ ਤਰੀਕੇ ਆਪਾਂ ਅੰਕੜੇ ਕੱਢ ਕੇ, ਤਾਂ ਕਿ ਕਿਸਾਨ ਮੋਟੀਵੇਟ ਹੋਣ, ਇਹ ਨਾ ਹੋਵੇ ਕਿ ਡੀਮੋਟੀਵੇਟ ਹੋ ਕੇ ਅਤੇ ਖੇਤੀ ਦੇ ਪਿੱਛੇ ਨੂੰ ਜਾਣ। ਇਹ ਉਪਜਾਊ ਧਰਤੀ ਦੀ ਗੱਲ ਕਰਦੇ ਪਏ ਹਾਂ ਆਪਾਂ। ਚਲੋ ਜਿੱਥੇ ਕੋਈ ਮਾਰ ਪਈ ਹੋਈ ਆ, ਕੋਈ ਸੇਮ ਵਾਲਾ ਇਲਾਕਾ, ਉਹਦੀ ਗੱਲ ਨਹੀਂ ਕਰਦੇ ਪਏ। ਜਿੱਥੇ ਫਸਲਾਂ ਵਧੀਆ ਹੁੰਦੀਆਂ ਨੇ, ਉਹ ਇਲਾਕਿਆਂ ਦੀ ਸਾਰੀ ਗੱਲ ਆ। ਜੇਕਰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ ਕਰੋ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।